ਸਮਝਾਇਆ ਨਾ, ਸਤਿਗੁਰੂ ਜੀ ਕਹਿੰਦੇ, ਜੀਵਤ ਪਿਤਰ ਨਾ ਮਾਨੈ ਕੋ, ਮੋਏ ਸਰਾਧ ਕਰਾਈ। ਸਤਿਗੁਰੂ ਜੀ ਕਹਿੰਦੇ, ਬਾਣੀ ਵਿੱਚ ਤੈਨੂੰ ਸਮਝਾ ਰਹੇ ਨੇ ਕਿ ਸਿੱਖਾ, ਜੀਵਦਿਆਂ ਮਾਂ-ਬਾਪ ਦੀ ਸੇਵਾ ਕਰ, ਮਰਨ ਤੋਂ ਬਾਅਦ ਜਿੰਨੇ ਮਰਜ਼ੀ ਜੱਗ ਕਰੀ ਜਾ, ਉਹਨਾਂ ਦਾ ਕੋਈ ਲਾਭ ਨਹੀਂ। ਤੇ ਸਾਧ ਸੰਗਤ ਜੀ, ਦਿਨ ਚੱਲਦੇ ਪਏ ਨੇ ਨਾ, ਕਿਉਂਕਿ ਗੁਰੂ ਕੀ ਬਾਣੀ ਸਾਨੂੰ ਸਮਝਾ ਰਹੀ ਹੈ। ਸਤਿਗੁਰੂ ਜੀ ਕਹਿੰਦੇ, ਜਿਹਨਾਂ ਨੇ ਸ਼ਬਦ ਨੂੰ ਸੁੱਝ ਲਿਆ, ਫਿਰ ਉਹ ਇੱਕ ਕਰਮ ਨਹੀਂ ਕਰੇਗਾ। ਉਹ ਨਹੀਂ ਫਿਰ ਸਮਝੇਗਾ, ਉਹਨੂੰ ਪਤਾ ਲੱਗ ਜਾਏਗਾ ਕਿ ਨਹੀਂ, ਜਿਹੜਾ ਮੈਂ ਕਰਮ ਕਰ ਰਿਹਾ ਇਹ ਗਲਤ ਹੈ। ਹੁਣ ਕਈ ਵਾਰ ਸਾਧ ਸੰਗਤ ਜੀ, ਕੋਈ ਸੱਜਣ ਖੜ੍ਹਾ ਸੀ ਮੇਰੇ ਕੋਲ, ਉਹ ਇੱਥੋਂ ਤੱਕ ਕਹਿਣ ਲੱਗਾ, ਕਹਿੰਦਾ ਜੀ ਬਾਬੇ ਨਾਨਕ ਨੇ ਸਰਾਧ ਕੀਤਾ ਆਪਣੇ ਮਾਂ-ਬਾਪ ਦਾ, ਪਤਾ ਨਹੀਂ ਨਾ ਹੈ, ਸ਼ਬਦ ਨੂੰ ਸੁੱਝਿਆ ਨਹੀਂ ਹੈ। ਜੇਕਰ ਸ਼ਬਦ ਨੂੰ ਪੜ੍ਹਿਆ ਹੁੰਦਾ ਤੇ ਗੁਰੂ ਕੀ ਬਾਣੀ ਤੇ ਇਹ ਕਹਿ ਰਹੀ ਹੈ, ਜੀਵਤ ਪਿਤਰ ਨਾ ਮਾਨੈ ਕੋ, ਮੋਏ ਸਰਾਧ ਕਰਾਈ। ਫਿਰ ਬਾਬਾ ਨਾਨਕ ਕਿਵੇਂ ਸਰਾਧ ਕਰ ਸਕਦਾ? ਬਾਬੇ ਨਾਨਕ ਨੇ ਦੁਨੀ ਚੰਦ ਨੂੰ ਸਮਝਾਇਆ ਸੀ ਕਿ ਦੁਨੀ ਚੰਦ, ਜਿਹੜਾ ਤੂੰ ਸਰਾਧ ਕਰ ਰਿਹਾ ਨਾ, ਪਹਿਲਾਂ ਤੇ ਇਹ ਪਤਾ ਕਰ ਤੇਰੇ ਵੱਡੇ ਵਡੇਰੇ ਹੈ ਕਿਹੜੀ ਜੂਨ ਦੇ ਵਿੱਚ। ਤੇ ਸਰਾਧ ਤੂੰ ਉਹੀ ਰੋਟੀ ਖਵਾਈ ਜਾ ਰਿਹਾ, ਤੈਨੂੰ ਕੀ ਪਤਾ ਤੇਰਾ ਵੱਡਾ ਵਡੇਰਾ ਜਿਹੜਾ ਉਹ ਮਨੁੱਖਾ ਜੂਨ ਵਿੱਚ ਹੈ। ਕਿਉਂਕਿ ਲੱਖ 84 ਜੂਨ ਦੇ ਵਿੱਚੋਂ ਮਨੁੱਖਾ ਦੇਹ ਜਿਹੜੀ ਹੈ, ਇਹ ਬੜੇ ਕਰਮਾਂ ਤੇ ਬੜੇ ਮਸ਼ੱਕਤਾਂ ਦੇ ਨਾਲ ਮਿਲਦੀ ਹੈ। ਤੇ ਜੇ ਅਸੀਂ ਮਸ਼ੱਕਤ ਕੀਤੇ ਹੋਣਗੇ, ਜੇਕਰ ਬਾਣੀ ਪੜ੍ਹੀ ਹੋਵੇਗੀ, ਫਿਰ ਤੇ ਹੋ ਸਕਦਾ ਕਿ ਮਨੁੱਖਾ ਦੇਹ ਅੱਗੇ ਮਿਲ ਜਾਵੇ। ਨਹੀਂ ਤੇ ਸਤਿਗੁਰੂ ਜੀ ਕਹਿੰਦੇ, ਭਾਈ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਦੇ ਵਿੱਚੋਂ ਲੰਘ ਕੇ ਜਾ ਕੇ ਫਿਰ ਦੁਬਾਰਾ ਦੇਹ ਮਿਲਣੀ ਹੈ। ਤੇ ਜਦੋਂ ਦੁਨੀ ਚੰਦ ਨੂੰ ਸਤਿਗੁਰੂ ਜੀ ਨੇ ਸਮਝਾਇਆ ਨਾ, ਸਤਿਗੁਰੂ ਜੀ ਕਹਿੰਦੇ, ਤੇਰਾ ਪਿਓ ਤਾਂ ਬਘਿਆੜ ਦੀ ਜੂਨ ਦੇ ਵਿੱਚ ਪਿਆ, ਉਹਦੇ ਵਾਸਤੇ ਤੂੰ ਖੀਰ ਪੂੜੇ ਕਰੀ ਜਾਂਦਾ, ਹੁਣ ਬਘਿਆੜ ਦਾ ਖਾਣਾ ਜਿਹੜਾ ਉਹ ਖੀਰ ਪੂੜੇ ਥੋੜ੍ਹਾ ਹੈ। ਇਹ ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਨੇ ਸ਼ਬਦ ਨੂੰ ਸੁੱਝ ਲਿਆ ਨਾ, ਜਿਨ੍ਹਾਂ ਨੇ ਸ਼ਬਦ ਨੂੰ ਜਾਣ ਲਿਆ, ਉਹ ਫਿਰ ਮਨ ਨਾਲ ਝਗੜਾ ਕਰਦੇ ਨੇ ਕਿ ਭਾਈ ਨਹੀਂ, ਇਹ ਕਰਮ ਤੋਂ ਗੁਰੂ ਨੇ ਮੈਨੂੰ ਹਟਾਇਆ ਹੈ, ਇਹ ਕਰਮ ਮੇਰੇ ਵਾਸਤੇ ਚੰਗਾ ਨਹੀਂ ਹੈ। ਤੇ ਸਤਿਗੁਰੂ ਜੀ ਕਹਿੰਦੇ, ਜਦੋਂ ਫਿਰ ਵੀ ਬੰਦਾ ਕਰੀ ਜਾਵੇ, ਫਿਰ ਇਹਦਾ ਮਤਲਬ ਹੈ ਉਹਨੇ ਗੁਰੂ ਕੇ ਸ਼ਬਦ ਨੂੰ ਪਛਾਣਿਆ ਨਹੀਂ। ਗੁਰੂ ਕੀ ਬਾਣੀ ਦੀਆਂ ਕਰੂੜੀਆਂ ਕੀਤੀਆਂ ਨੇ, ਬਸ ਗੁਰੂ ਕੀ ਬਾਣੀ ਨੂੰ ਪੜ੍ਹਨ ਜੋਗਾ ਰਹਿ ਗਿਆ, ਸਮਝਿਆ ਨਹੀਂ ਹੈ। ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਨੇ ਸਮਝਿਆ, ਫਿਰ ਉਹਨਾਂ ਨੇ ਦੁਨੀਆ ਦੇ ਕਰਮਾਂ ਨੂੰ ਛੱਡ ਦਿੱਤਾ। ਐਦਾਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ, ਕਈ ਵਾਰ ਨਾ ਕੋਈ ਸਿੰਘ ਆ ਜਾਂਦਾ, ਸਾਡੇ ਕੋਲ 71 ਦੇ ਵਿੱਚ ਆਉਂਦਾ ਸੀ, ਕਹਿਣ ਲੱਗਾ ਅਸੀਂ ਪੰਜ ਸਿੰਘਾਂ ਨੂੰ ਪ੍ਰਸਾਦਾ ਛਕਾਉਣਾ। ਦਿਨ ਚੁਣ ਲੈਣੇ ਇਹੀ। ਉਹਨੂੰ ਸਮਝਾਉਣਾ ਕਿ ਤੂੰ ਪੰਜ ਸਿੰਘਾਂ ਨੂੰ ਪ੍ਰਸਾਦਾ ਛਕਾਉਣਾ, ਪੰਜ ਪ੍ਰਵਾਨ ਨੇ, ਜ਼ਰੂਰ ਛਕਾਉਣਾ ਚਾਹੀਦਾ, ਗੁਰੂ ਕੇ ਪਿਆਰਿਆਂ ਦੀ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਂ ਦੇ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਹਾ ਮੇਰਾ ਵਾਸਾ ਹੈ। ਪਰ ਸ਼ਬਦ ਨੂੰ ਪਛਾਣ ਕੇ ਕਰਨਾ। ਤੂੰ ਦਿਨ ਉਹੀ ਚੁਣ ਲਿਆ, ਫਿਰ ਅਰਦਾਸ ਵੀ ਆਪਣੇ ਮਾਂ-ਬਾਪ ਦੀ ਕਰਾ ਰਿਹਾ, ਫਿਰ ਤੂੰ ਪੰਜਾਂ ਨੂੰ ਥੋੜ੍ਹਾ ਛਕਾ ਰਿਹਾ। ਤੇਰੀ ਭਾਵਨਾ ਤਾਂ ਉੱਥੇ ਹੀ ਖੜ੍ਹੀ ਹੋਈ ਹੈ ਕਿ ਮੈਂ ਆਪਣੇ ਪਿਤਰਾਂ ਨੂੰ ਮਨਾ ਰਿਹਾ। ਸਤਿਗੁਰੂ ਜੀ ਕਹਿੰਦੇ, ਜਿਉਂਦੇ ਜੀ ਮਾਂ-ਬਾਪ ਦੀ ਸੇਵਾ ਕਰ, ਤੇ ਜੇ ਜਿਉਂਦੇ ਜੀ ਤੂੰ ਮਾਂ-ਬਾਪ ਦੀ ਸੇਵਾ ਕਰ ਲਈ, ਤੈਨੂੰ ਮਰਨ ਤੋਂ ਬਾਅਦ ਲੋੜ ਹੀ ਨਹੀਂ ਪੈਣੀ ਉਹਨਾਂ ਦੀ ਸੇਵਾ, ਉਹਨਾਂ ਦੇ ਪਿੱਛੋਂ ਸਰਾਧ ਕਰਨ ਦੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜਿਉਂਦਿਆਂ ਨੂੰ ਪੁੱਛ, ਜੇ ਤੂੰ ਜਿਉਂਦਿਆਂ ਨੂੰ ਪੁੱਛ ਲਿਆ ਤੇ ਤੂੰ ਸ਼ਬਦ ਦੀ ਸੋਝੀ ਨੂੰ ਸਮਝ ਲਿਆ, ਤੂੰ ਗੁਰੂ ਦੇ ਸਿਧਾਂਤ ਨੂੰ ਸਮਝ।